ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 1 ਸਤੰਬਰ ਮਹੀਨਾ 2025, ਬੁਰਜ ਪਿੰਡ ਦੇ ਉੱਤੇ ਪੁਲ ਤੇ ਖੜ੍ਹੇ ਹਾਂ ਆਪਾਂ। ਬਹੁਤ ਪਾਣੀ ਆ ਰਿਹਾ ਤੇ ਜਿੰਨੇ ਵੀ ਥੱਲੜੇ ਪਿੰਡ ਹੈਗੇ ਆ, ਚੰਦਪੁਰ, ਹਰੀਆਲ, ਗੱਜਪੁਰ ਜਾਂ ਉਸ ਤੋਂ ਅੱਗੇ ਜਿੱਥੇ ਤੱਕ ਇਹ ਪਾਣੀ ਦੀ ਮਾਰ ਹੋਵੇਗੀ, ਰੋਪੜ ਹੈੱਡ ਦੇ ਉੱਤੇ ਇਹ ਪਾਣੀ ਜਾਏਗਾ। ਉਸ ਤੋਂ ਬਾਅਦ ਜਿਹੜੇ ਰੋਪੜ ਦੇ ਹੈੱਡ ਤੋਂ ਥੱਲੇ ਪਿੰਡ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਆਪਣੀ ਸੰਭਾਲ ਕਰੋ, ਆਪਣੇ ਆਪ ਨੂੰ ਸੇਫ ਰੱਖੋ, ਕਿਉਂਕਿ ਹੜ੍ਹ ਅਸੀਂ ਕੱਲ੍ਹ ਅੰਮ੍ਰਿਤਸਰ ਗਏ ਸੀਗੇ, ਉਹਨਾਂ ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਸੀ ਤੇ ਉਹੀ ਹੁਣ ਹਾਲਾਤ ਆਪਣੇ ਇਲਾਕੇ ਦੇ ਬਣਦੇ ਨਜ਼ਰ ਆਉਣਗੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੇਖੋ ਪਾਣੀ ਦਾ ਵਿਰਾਟ ਰੂਪ ਬਹੁਤ ਜ਼ਿਆਦਾ।